ਜੈ ਸ਼੍ਰੀ ਰਾਮ, ਲਕਸ਼ਮੀ ਮਾਤਾ ਕੀ ਜੈ, ਹਰ ਹਰ ਮਹਾਦੇਵ। ਦੋਸਤੋ, ਦੀਵਾਲੀ ਦੇ ਸ਼ੁਭ ਅਵਸਰ ਦੇ ਉੱਤੇ ਡਰਾਈ ਫਰੂਟ ਦਾ ਸ਼ੋਰੂਮ ਗੋਪਾਲ ਦਾਸ ਐਂਡ ਸੰਨਜ਼, ਹਲਵਾਈ ਬਜ਼ਾਰ, ਗੋਪਾਲ ਦਾਸ ਐਂਡ ਸੰਨਜ਼, ਹਲਵਾਈ ਬਜ਼ਾਰ, ਜੋ ਕਿ ਕਾਲੜਾ ਸਵੀਟਸ ਦੇ ਬਿਲਕੁਲ ਨਾਲ ਖੁੱਲ੍ਹ ਚੁੱਕਿਆ ਹੈ, ਜਿੱਥੇ ਤੁਸੀਂ ਹਰ ਤਰ੍ਹਾਂ ਦਾ ਡਰਾਈ ਫਰੂਟ ਨਵੀਂ ਨਵੀਂ ਪੈਕਿੰਗ ਦੇ ਵਿੱਚ ਅਤੇ ਇਸ ਦੇ ਨਾਲ ਹੀ ਗਿਫਟ ਆਈਟਮ ਦੇ ਵਿੱਚ ਪੈਕਿੰਗ ਕਰਵਾ ਕੇ ਇਹ ਡਰਾਈ ਫਰੂਟ ਲੈ ਸਕਦੇ ਹੋ। ਦੀਵਾਲੀ ਦੇ ਸ਼ੁਭ ਮੌਕੇ ਦੇ ਉੱਤੇ ਦੇਖੋ ਕਿਸ ਤਰ੍ਹਾਂ ਇਹ ਪੈਕਿੰਗਾਂ ਕੀਤੀਆਂ ਗਈਆਂ ਨੇ। ਹਰੇਕ ਤਰ੍ਹਾਂ ਦਾ ਇਹਦੇ ਵਿੱਚ ਡਰਾਈ ਫਰੂਟ, ਇਸ ਦੇ ਨਾਲ ਹੀ ਜੋ ਕੋਲਡ ਡਰਿੰਕ ਵਗੈਰਾ ਜਾਂ ਨਮਕੀਨ ਦੇ ਪੈਕਟ ਨੇ, ਉਹ ਵੀ ਵਿੱਚ ਇਹਦੇ 'ਚ ਪੈਕ ਕਰਕੇ ਪੈਕਿੰਗ ਬਣਾਈ ਗਈ ਹੈ, ਤਾਂ ਕਿ ਤੁਸੀਂ ਆਪਣੇ ਤਿਉਹਾਰ ਦੇ ਦਿਨਾਂ ਦੇ ਵਿੱਚ ਗਿਫਟ ਕਿਸੇ ਨੂੰ ਦੇਣਾ ਚਾਹੁੰਦੇ ਹੋ ਜਾਂ ਵਿਆਹ ਸ਼ਾਦੀ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਕਿਤੇ ਵੀ ਕੋਈ ਗਿਫਟਾਂ ਦੇਣੀਆਂ ਚਾਹੁੰਦੇ ਹੋ, ਡਰਾਈ ਫਰੂਟ ਦੇਣਾ ਚਾਹੁੰਦੇ ਹੋ ਮਿਠਾਈ ਦੇ ਤੌਰ ਦੇ ਉੱਤੇ, ਤਾਂ ਤੁਹਾਨੂੰ ਹਰੇਕ ਤਰ੍ਹਾਂ ਦੀ ਜੋ ਇੱਥੇ ਡਰਾਈ ਫਰੂਟ ਦੀ ਵੈਰਾਈਟੀ ਹੈ ਜੋ ਇੱਥੇ ਡਿਸਪਲੇ ਕੀਤੀ ਗਈ ਹੈ। ਵੈਸੇ ਤਾਂ ਦੁਕਾਨ ਪੁਰਾਣੀ ਹੈ, ਕਾਫੀ ਦੇਰ ਤੋਂ ਜੋ ਕਰਿਆਨੇ ਦੀ ਦੁਕਾਨ ਹੈ ਗੋਪਾਲ ਦਾਸ ਐਂਡ ਸੰਨਜ਼ ਦੀ ਹਲਵਾਈ ਬਾਜ਼ਾਰ 'ਚ, ਉੱਥੇ ਇਹ ਚੀਜ਼ਾਂ ਅਵੇਲੇਬਲ ਸੀ, ਪਰ ਹੁਣ ਨਵੀਂ ਜੋ ਬਿਲਡਿੰਗ ਹੈ ਉਸ ਦੇ ਵਿੱਚ ਇਸ ਨੂੰ ਡਿਸਪਲੇ ਕਰਕੇ ਵੱਡੇ ਤੌਰ ਦੇ ਉੱਤੇ ਦੁਕਾਨ ਨੂੰ ਸਜਾਇਆ ਗਿਆ ਹੈ। ਡਰਾਈ ਫਰੂਟ ਦੇਖ ਸਕਦੇ ਹੋ ਕਿਸ ਤਰ੍ਹਾਂ ਪੈਕਿੰਗਾਂ ਨੇ। ਗਊ ਮਾਤਾ ਦੀ ਵੀ ਇੱਕ ਸਟੈਚੂ ਲਗਾਇਆ ਗਿਆ ਹੈ। ਨਮਕੀਨ ਹਰ ਇੱਕ ਤਰ੍ਹਾਂ ਦੀ ਪੈਕਿੰਗ, ਛੋਟੇ ਛੋਟੀਆਂ ਪੈਕਿੰਗਾਂ ਦੇ ਵਿੱਚ, ਵੱਡੀਆਂ ਪੈਕਿੰਗਾਂ ਦੇ ਵਿੱਚ, ਟਰੇਆਂ ਦੇ ਵਿੱਚ। ਆਹ ਵੇਖੋ ਕਿਸ ਤਰ੍ਹਾਂ ਹਰੇਕ ਤਰ੍ਹਾਂ ਦਾ ਇਹਦੇ ਵਿੱਚ ਨਮਕੀਨ, ਕਾਜੂ, ਬਦਾਮ, ਦਾਖਾਂ ਵਗੈਰਾ ਦਾ ਸਾਰਾ ਸਿਸਟਮ ਕੀਤਾ ਗਿਆ, ਟਰੇ ਬਣਾਈ ਗਈ ਹੈ। ਇਸ ਦੇ ਨਾਲ ਹੀ ਸੁੱਕੇ ਮੇਵੇ, ਇਹ ਦੇਖ ਸਕਦੇ ਹੋ, ਇਹ ਮੋਮਬੱਤੀਆਂ ਵਗੈਰਾ ਨੇ, ਇਹ ਸਾਡੇ ਓਨਰ ਨੇ। ਟਰੇਆਂ ਪਈਆਂ ਨੇ, ਇਹਨਾਂ ਟਰੇਆਂ ਦੇ ਵਿੱਚ ਹੀ ਜੋ ਡਰਾਈ ਫਰੂਟ ਹੈ ਉਹ ਇਸ ਤਰ੍ਹਾਂ ਪੈਕ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਵੀ ਆਰਡਰ ਆਉਂਦਾ ਹੈ ਜ਼ਿਆਦਾ ਕੁਆਂਟਿਟੀ ਦੇ ਵਿੱਚ, ਤਾਂ ਇਹਨਾਂ ਦੇ ਵਿੱਚ ਪੈਕ ਕਰਕੇ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਡਿਸਪਲੇ ਦੇ ਉੱਤੇ ਵੀ ਪਏ ਨੇ। ਇਹ ਆਪਣਾ ਜੋ ਡਰਾਈ ਫਰੂਟ ਹੈ, ਜੋ ਫਰੂਟ ਹੈ ਜਿਸ ਨੂੰ ਡਰਾਈ ਕਰਕੇ ਦਿੱਤਾ ਜਾਂਦਾ ਹੈ, ਉਹਦੀ ਪੈਕਿੰਗਾਂ ਨੇ ਵਿੱਚ ਵਿੱਚ ਕਾਜੂ, ਬਦਾਮ ਵਗੈਰਾ, ਪਿਸਤਾ, ਸਾਰੀ ਤਰ੍ਹਾਂ ਦਾ ਜੋ ਡਰਾਈ ਫਰੂਟ ਹੈ ਉਹ ਇੱਥੇ ਅਵੇਲੇਬਲ ਹੈ। ਗੋਪਾਲ ਦਾਸ ਐਂਡ ਸੰਨਜ਼, ਹਲਵਾਈ ਬਾਜ਼ਾਰ, ਕਾਲੜਾ ਸਵੀਟਸ ਦੇ ਨੇੜੇ।
ਸੈਂਕੜੇ ਹੀ ਤਾਦਾਦ ਦੇ ਵਿੱਚ ਜੋ ਗਿਫਟ ਪੈਕਿੰਗ ਹੈ ਡਰਾਈ ਫਰੂਟ ਦੀ, ਉਹ ਇਸ ਟਾਈਮ ਦੀਵਾਲੀ ਕਰਕੇ ਇਹ ਗਿਫਟ ਪੈਕਿੰਗ ਨੇ ਜੋ ਇਹ ਇਸ ਟਾਈਮ ਅਵੇਲੇਬਲ ਨੇ। ਇਹ ਡਿਸਪਲੇ ਦੇਖ ਸਕਦੇ ਹੋ ਤੁਸੀਂ। ਇਸ ਦੇ ਨਾਲ ਹੀ ਜੋ ਇਹ ਡਰਾਈ ਫਰੂਟ ਹੈ, ਇਹ ਸਾਰਾ ਸਾਲ ਹੀ ਇਹਨਾਂ ਲਵੇ ਅਵੇਲੇਬਲ ਹੈ। ਬਹੁਤ ਹੀ ਉੱਚ ਕੁਆਲਿਟੀ ਦੇ ਵਿੱਚ ਇਹਨਾਂ ਵੱਲੋਂ ਡਰਾਈ ਫਰੂਟ ਦੀ ਇਹ ਸ਼ਾਪ ਹੈ, ਇਹ ਖੋਲ੍ਹੀ ਗਈ ਹੈ। ਮੁਰੱਬਾ ਵਗੈਰਾ ਦੀ ਪੈਕਿੰਗ ਵੀ ਰੱਖੀ ਗਈ ਹੈ। ਮੁਰੱਬੇ ਦੀ ਜੋ ਪੈਕਿੰਗ ਹੈ, ਚੈਰੀ ਹੈ, ਉਸ ਦੇ ਵਿੱਚ ਬਾਕਸ ਪੈਕਿੰਗ, ਇਹ ਸਾਰੀਆਂ ਡਿਸਪਲੇ ਦੇ ਉੱਤੇ ਲਗਾਈਆਂ ਗਈਆਂ ਨੇ, ਕਿਉਂਕਿ ਅੱਜ ਕੱਲ੍ਹ ਸੀਜ਼ਨ ਦੇ ਵਿੱਚ ਇਹ ਸਾਰੀ ਜੋ ਡਰਾਈ ਫਰੂਟ ਹੀ ਜ਼ਿਆਦਾ ਇਸ ਟਾਈਮ ਪ੍ਰਚਲਨ ਦੇ ਵਿੱਚ ਹੈ। ਮਿਠਾਈ ਹੈ ਜਾਂ ਡਰਾਈ ਫਰੂਟ, ਇੱਥੇ ਡਰਾਈ ਫਰੂਟ ਦੀ ਸ਼ਾਪ ਇਹ ਖੋਲ੍ਹੀ ਗਈ ਹੈ। ਅਖਰੋਟ ਦੇਖ ਸਕਦੇ ਹੋ ਤੇ ਇਸ ਦੇ ਨਾਲ ਹੀ ਹੋਰ ਵੀ ਹਰੇਕ ਤਰ੍ਹਾਂ ਦਾ ਜੋ ਡਰਾਈ ਫਰੂਟ ਹੈ, ਭਾਵੇਂ ਉਹ ਬ੍ਰਾਜ਼ੀਲ ਦਾ ਹੋਵੇ, ਭਾਵੇਂ ਉਹ ਅਫਗਾਨ ਦਾ ਹੋਵੇ, ਇੰਡੀਅਨ ਵੀ ਹੋਵੇ, ਹਰੇਕ ਤਰ੍ਹਾਂ ਦਾ ਜੋ ਡਰਾਈ ਫਰੂਟ ਇਹ ਜੋ ਜਾਰ ਪੈਕਿੰਗ ਹੈ, ਉਸ ਦੇ ਵਿੱਚ ਵੀ ਛੋਟੀ ਪੈਕਿੰਗ ਦੇ ਵਿੱਚ ਰੱਖੇ ਗਏ ਨੇ। ਵੀਡੀਓ ਦੇ ਲਾਸਟ ਦੇ ਵਿੱਚ ਅਸੀਂ ਇਹਨਾਂ ਦਾ ਮੋਬਾਈਲ ਨੰਬਰ ਵੀ ਡਿਸਪਲੇ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਪੈਕਿੰਗ, ਇਹ ਇਕੱਲਾ ਦੀਵਾਲੀ ਦੇ ਉੱਤੇ ਨਹੀਂ ਹੈ, ਇਸ ਦੇ ਨਾਲ ਹੀ ਤਕਰੀਬਨ ਸਾਰਾ ਸਾਲ ਹੀ ਇਹਨਾਂ ਵੱਲੋਂ ਇਹ ਸ਼ੋਪ ਹੈ ਜੋ ਇਹ ਖੁੱਲ੍ਹੀ ਰਹੇਗੀ। ਦੇਖ ਸਕਦੇ ਹੋ ਕਿਸ ਤਰ੍ਹਾਂ ਪੈਕਿੰਗਾਂ ਨੇ ਜੋ ਕੀਤੀਆਂ ਗਈਆਂ ਨੇ, ਵੱਡੇ ਵੱਡੇ ਕੰਟੇਨਰ, ਛੋਟੇ ਕੰਟੇਨਰ। ਇਹ ਜੋ ਫਰੂਟ ਨੂੰ ਸੁਕਾ ਕੇ ਉਹਦਾ ਡਰਾਈ ਫਰੂਟ ਦੇ ਤੌਰ ਦੇ ਉੱਤੇ ਉਹਨੂੰ ਵਰਤਿਆ ਜਾਂਦਾ ਹੈ। ਪੈਕਿੰਗਾਂ ਦੇ ਵਿੱਚ ਸਾਰਾ ਕੁਝ ਇੱਥੇ ਅਵੇਲੇਬਲ ਹੈ। ਵਰਾਇਟੀ ਬਿਲਕੁਲ ਸਾਫ ਸੁਥਰੀ। ਖਜੂਰਾਂ ਦੀ ਪੈਕਿੰਗ ਜੋ ਬਾਕਸ ਪੈਕਿੰਗ ਹੈ, ਨਮਕੀਨ ਦੀ ਪੈਕਿੰਗ, ਇਸ ਨਾਲ ਹੀ ਕਰਿਆਨੇ ਦਾ ਵੀ ਇਹਨਾਂ ਲਵੇ ਸਮਾਨ ਮਿਲਦਾ ਹੈ, ਜੋ ਕਿ ਨਾਲ ਵਾਲੀ ਦੁਕਾਨ ਦੇ ਉੱਤੇ ਇਹਨਾਂ ਨੇ ਰੱਖਿਆ ਹੋਇਆ ਹੈ। ਅਖਰੋਟ ਦੀ ਪੈਕਿੰਗ, ਇਸ ਵਾਰੀ ਥੋੜ੍ਹਾ ਜਿਹਾ ਅਖਰੋਟ ਹੈ ਜੋ ਕੋਸਟਲੀ ਹੈ, ਕਿਉਂਕਿ ਅਫਗਾਨ ਤੋਂ ਜੋ ਫੋਰਨ ਤੋਂ ਥੋੜ੍ਹਾ ਜਿਹਾ ਮਹਿੰਗਾ ਪੈ ਰਿਹਾ ਹੈ। ਹਰੇਕ ਤਰ੍ਹਾਂ ਦੀ ਵਰਾਇਟੀ ਹੈ। ਕਾਜੂ, ਹਰੇਕ ਨੰਬਰ ਦਾ ਕਾਜੂ ਜੋ ਇੱਥੇ ਅਵੇਲੇਬਲ ਹੈ। ਬਦਾਮ ਵੀ ਹਰੇਕ ਤਰ੍ਹਾਂ ਦਾ ਹੈ। ਸੀਡਸ, ਪਿਸਤਾ, ਪਿਸਤਾ ਦੀਆਂ ਅਲੱਗ-ਅਲੱਗ ਵਰਾਇਟੀਆਂ ਨੇ, ਅਲੱਗ-ਅਲੱਗ ਪੈਕਿੰਗਾਂ ਨੇ।
ਵੱਡੀ ਜੋ ਸ਼ੋਰੂਮ ਦੀ ਉਹ ਰੱਖੀ ਗਈ ਹੈ। ਤੁਸੀਂ ਆ ਕੇ ਇੱਥੇ ਆਰਡਰ ਦੇ ਸਕਦੇ ਹੋ। ਮੋਮਬੱਤੀ ਵਗੈਰਾ, ਇਹ ਤੁਸੀਂ ਜੋ ਤੁਹਾਨੂੰ ਲੱਡੂ ਜੇ ਲੱਗ ਰਹੇ ਨੇ, ਮੋਮਬੱਤੀਆਂ ਨੇ, ਦੀਵੇ ਜੋ ਦੀਵਾਲੀ ਦੇ ਉੱਤੇ ਅਸੀਂ ਲਗਾਉਂਦੇ ਹਾਂ। ਆਹ ਇਹਨਾਂ ਦਾ ਮੋਬਾਈਲ ਨੰਬਰ ਹੈ, ਗੋਪਾਲ ਦਾਸ ਐਂਡ ਸੰਨਜ਼, ਇਹ ਓਨਰ ਨੇ ਸਾਡੇ। ਤੇ ਤੁਸੀਂ ਇੱਥੇ ਪਹੁੰਚ ਕੇ ਇਹ ਦੇਖ ਸਕਦੇ ਹੋ। ਕਾਲੜਾ ਸਵੀਟਸ ਜੋ ਮਸ਼ਹੂਰ ਦੁਕਾਨ ਹੈ ਹਲਵਾਈ ਬਾਜ਼ਾਰ ਦੇ ਵਿੱਚ, ਉਸ ਦੇ ਬਿਲਕੁਲ।